ਗਿਆਨ ਦੀ ਜਮਾਤ।
ਉਹ ਗੁਰਵਿੰਦਰਾ।
ਹਾਂ ਬਾਪੂ।
ਉਹ ਯਾਰ ਪੁੱਤ ਬਣ ਕੇ ਮੇਮਣਿਆਂ ਜੋਗੀ ਵੱਢ ਲਿਆਉਂਦਾ ਯਾਰ ਥੱਬੀ ਕਿਸੇ ਦੇ।
ਮੇਰਾ ਕੱਲ ਨੂੰ ਪੇਪਰ ਆਇਆ, ਮੈਨੂੰ ਪੜ੍ਹ ਲੈਣ ਦੇ।
ਉਹ ਪੜ੍ਹ ਲਈ ਯਾਰ, ਵਿਚਾਰੇ ਜਾਨਵਰ ਭੁੱਖੇ ਮਰਦੇ ਆ, ਜਾਂ ਸ਼ੇਰ ਬਣ ਕੇ ਥੋੜਾ ਜਿਹਾ ਲਿਆ ਵੱਢ ਕੇ ਯਾਰ ਇਹਨਾਂ ਜੋਗਾ ਯਾਰ।
ਕੱਲੀਆਂ ਬੱਕਰੀਆਂ ਵਾਸਤੇ?
ਆ ਬੱਕਰੀਆਂ ਵਾਸਤੇ, ਪੱਠਾਂ ਵਾਸਤੇ, ਬਸ ਇਹਨਾਂ ਵਾਸਤੇ ਵੱਢ ਲਈ ਯਾਰ।
ਚਲ ਮੈਂ ਵੱਢ ਰਿਹਾ ਹੁਣ ਆ ਕੇ ਹਾਂ।
ਇੱਕ ਐਂ ਕਰੀ। ਅਗਲੇ ਤੋਂ ਨਾ ਪੁੱਛ ਕੇ ਕਿਸੇ ਤੋਂ ਫੇਰ ਮੰਨ ਲਾ ਵੀ ਵੱਢੇ।
ਚੰਗਾ।
ਐਵੇਂ ਲਾਂਭਾ ਯਾਰ, ਹੋਰ ਆਪਣੇ ਤਾਂ ਤੈਨੂੰ ਪਤਾ ਕਿਹੜਾ ਗਰੀਬਾਂ ਦਾ ਟਾਈਮ ਪਾਸ ਹੀ ਹੁੰਦਾ, ਫਿਰ ਅਗਲਾ ਗਲ ਪੈਣ ਤਾਂ ਹੀ ਜਾਂਦਾ ਹੈ।
ਚੱਲ ਮੈਂ ਪੁੱਛ ਲਊ ਫਿਰ ਉੱਥੋਂ।
ਹਾਂ, ਪੁੱਛ ਕੇ ਵੱਢੇ ਕਿਸੇ ਤੋਂ ਲਾਂਭਾ ਲੈਣ ਨੂੰ।
ਸੱਚ ਬਾਪੂ, ਦਾਤੀ ਕਿੱਥੇ ਹੈ?
ਦਾਤੀ ਸ਼ੇਰਾ ਇੱਥੇ ਤਖਤੇ ਕੋਲੇ ਤਾਂ ਨਹੀਂ ਹੈਗੀ?
ਨਾ, ਉਰੇ ਤਾਂ ਹੈ ਨਹੀਂ।
ਆ ਪਈ ਹੈ, ਆ ਮੇਰੇ ਕੋਲੇ ਹੀ ਪਈ ਹੈ। ਜਾ ਪੁੱਛ ਜ਼ਰੂਰ ਲਈ, ਲਾਂਭਾ ਨਾ ਕਿਸੇ ਤੋਂ ਲਈ, ਚੰਗਾ?
ਚੰਗਾ ਚੰਗਾ।
ਹੋਰ ਫਿਰ ਅਗਲਾ ਗਾਲਾਂ ਦਿੰਦਾ ਯਾਰ।
ਇੱਕ ਤਾਂ ਬਾਪੂ ਨੇ ਭੈਣ ਨੀਰਾ ਲੈਣ ਭੇਜਤਾ, ਸਿਖਰ ਦੁਪਹਿਰਾ ਹੈਗਾ, ਉੱਤੋਂ ਬਣਾਉਂਦੇ ਦੰਦੇ ਨਹੀਂ ਹੈਗੇ। ਨੀਰਾ ਕੀ ਇਹਦੇ ਨਾਲ ਵੱਢ ਲਈ ਓਏ, ਕਿੰਨਾ ਸੋਹਣਾ ਮੱਕ ਖੜਾ ਓਏ, ਇੱਥੇ ਹੀ ਵੱਢ ਲੈਨੇ ਆ, ਐਂ ਕੀ ਹੁੰਦਾ ਹੈਗਾ। ਓਏ ਕੋਈ ਨਹੀਂ ਆਉਂਦਾ ਅੱਜ ਤਾਂ ਮੈਨੂੰ ਲੱਗਦਾ। ਬਾਪੂ ਨੇ ਵੀ ਸਿਖਰ ਦੁਪਹਿਰੇ ਭੇਜਤਾ, ਇੱਥੇ ਹੀ ਵੱਢ ਲੈਨੇ ਆ ਯਾਰ।
ਐ ਗੜਾਵਾ ਦੀਂਦਾ ਹੈ ਨਹੀਂ, ਆ ਕੇ ਬੜਿਆ ਫਿਰਦਾ ਹੈ। ਉਹ ਫਿਰਦਾ ਸਾਲਾ ਛੋਟਾ। ਆ ਗਿਆ ਮੈਂ, ਆ ਗਿਆ। ਤੇਰੀ ਤਪਾ ਹੀ ਰੱਖਿਆ ਤੂੰ, ਕਦੇ ਕੋਈ ਆ ਵੜਦਾ, ਕਦੇ ਕੋਈ ਆ ਵੜਦਾ। ਉਹ ਤੈਨੂੰ ਕਿਹਨੇ ਆਖਿਆ ਓਏ? ਮੈਨੂੰ ਤਿੰਨ ਫੋਨ ਆ ਗਏ ਕਿ ਤੁਹਾਡੇ ਕਿ ਮੱਕੀ 'ਚ ਬੰਦਾ ਵੱਢ ਰਿਹਾ ਹੈ। ਤੈਨੂੰ ਕਿਹਨੇ ਆਖਿਆ ਵੱਢਣ ਨੂੰ?
ਇੰਨਾ ਕੀ ਵੱਢਿਆ, ਬਾਹਲਾ ਨਹੀਂ ਵੱਢਿਆ।
ਇੰਨਾ ਕਿਉਂ ਵੱਢਿਆ ਫਿਰ?
ਇੰਨਾ ਕੀ ਵੱਢਿਆ, ਦੇਖਦਾ ਆ ਦੇਖ।
ਚੱਲ ਐ ਜੋ ਲਗਾਉੜ, ਚੱਲ ਕਿਹਦਾ ਗਿਆ ਤੂੰ?
ਬਾਪੂ ਨੇ ਭੇਜਿਆ ਸੀ।
ਬਾਪੂ ਨੇ ਭੇਜਿਆ ਸੀ, ਬਾਪੂ ਦਾ ਕੱਲ ਨੂੰ ਆਖੂਗਾ ਵੀ ਉਹਨਾਂ ਦੀ ਮੋਟਰ ਖੋਲ ਕੇ ਵੇਚਿਆ। ਧੱਕਾ ਕਾਹਦੇ ਨਾਲ ਕਰਦੇ ਆ? ਧੌਣੀ ਧੌਣ ਕੁੱਟੂ ਜੇ ਮੁੜ ਕੇ ਬਣਿਆ ਤੇ। ਸਾਲੀ ਲਗੌੜ ਆ।
ਕੀ ਗੱਲ ਹੋ ਗਈ ਗੁਰਵਿੰਦਰਾ, ਖਾਲੀ ਮੁੜਿਆ, ਵੱਢ ਕੇ ਲਿਆ ਸ਼ੇਰਾ ਓਏ?
ਕਿਹੜਾ ਯਾਰ, ਉਹ ਚਾਚੇ ਨੂੰ ਫੋਨ ਲਾਤਾ ਕਿਸੇ ਨੂੰ ਉਹਨੂੰ ਯਾਰ। ਮੈਂ ਤਾਂ ਉੱਥੇ ਵੱਢੀ ਜਾਂਦਾ, ਨਾਲੇ ਮੇਰਾ ਨੀਰਾ ਸੁੱਟਿਆ ਲੈ, ਨਾਲੇ ਮੈਨੂੰ ਕੁੱਟਿਆ ਯਾਰ ਉਹਨਾਂ ਨੇ ਫੜ ਕੇ।
ਕਿਹੜੇ ਨੇ, ਗੇਲ ਨੇ?
ਹਾਂ, ਉਹਨਾਂ ਨੇ ਆ ਗਿਆ ਉੱਥੇ ਉਹ।
ਅੱਛਾ ਯਾਰ।
ਪਤਾ ਨਹੀਂ ਕੀ ਖਾ ਗਿਆ, ਮੈਂ ਤਾਂ ਬਾਹਲੀਆਂ ਲਾਈਆਂ ਉੱਥੇ ਉਹਨੇ।
ਚੱਲ ਕੋਈ ਨਹੀਂ ਸ਼ੇਰਾ, ਆਪਣੇ ਕਿਹੜਾ ਫਿਰ ਕਿਸੇ ਨਾਲ ਮੁਕਾਬਲਾ। ਕੋਈ ਨਹੀਂ, ਪੜ੍ਹ ਲੈ ਪੁੱਤ, ਪੜ੍ਹ ਲੈ। ਜੇ ਤਾਂ ਕਿਸੇ ਤਕੜੇ ਨਾਲ ਹੱਥ ਜੁੜੇ ਹੋਣ ਤਾਂ ਅਗਲਾ ਧਵਾ ਦੇ। ਸਾਡੇ ਹੁਣ ਗਰੀਬਾਂ ਦੇ ਕੀ ਵੀ ਦੱਸ ਮਾਰਨਾ ਇਹਨੇ, ਕੀ ਗੱਲ ਹੈ ਜੇ ਥੱਬੀ ਜਵਾਕ ਨੇ ਵੱਢ ਲਈ। ਕੋਈ ਨਹੀਂ, ਮਰਜ਼ੀ ਆ ਪਰਮਾਤਮਾ ਤੇਰੀ, ਕਿਤੇ ਤਾਂ ਦਿਨ ਚੰਗੇ ਆਉਣਗੇ।
ਬੇ ਸਾਹਿਬ ਹਨਾ? ਹਾਂ, ਬੈਠੇ ਆ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਹੋ ਜਨਾਬ, ਠੀਕ ਹੋ?
ਹਾਂਜੀ ਠੀਕ ਹੈ। ਕਿਵੇਂ ਆਉਣਾ ਹੋਇਆ?
ਹੁਣ ਉਹ ਯਾਰ ਮੇਰੇ ਪਿੰਡੋਂ ਸੀ ਇੱਕ ਮੁੰਡਾ ਸ਼ਰਾਬ ਪੀਂਦਾ ਸੀ, ਉਹਦੀ ਸ਼ਰਾਬ ਸ਼ਰੂਬ ਫੜ ਲਈ।
ਹਾਂਜੀ, ਫੜੀ ਆ।
ਤੇ ਫਿਰ ਉਹਦਾ ਕਰੋ ਕੋਈ ਹੀਲਾ।
ਡੱਬਾ ਫੜਿਆ ਗਿਆ, ਛੱਡ ਨਹੀਂ ਸਕਦੇ ਉਹਨੂੰ।
ਡੱਬਾ ਯਾਰ ਖਾਣ ਪੀਣ ਵਾਲਾ ਬੰਦਾ ਹੈਗਾ, ਕਰ ਲਾ ਯਾਰ, ਕਿਉਂ ਐਵੇਂ ਉਹ ਕਰਦਾ, ਵੱਧ ਘੱਟ ਕਰਕੇ ਕਰ ਲਾਂਗੇ ਆਪਾਂ।
ਚੱਲ ਸੱਦ ਲੈਣਾ ਮੈਂ।
ਉਹਨੂੰ ਸੱਦੋ।
ਹੁਣ ਲਿਆਓ ਅੰਦਰੋਂ ਕੱਢ ਕੇ ਓਏ।
ਸਰਪੰਚ ਸਾਹਿਬ, ਇਹਨੂੰ ਕਿਵੇਂ ਛੱਡ ਦਿਓ? ਉਹਦਾ ਡੱਬਾ ਫੜਿਆ ਗਿਆ ਪੈਸਿਆਂ ਵਾਲੀ ਦਾ।
ਉਹ ਖਾਂਦਾ ਪੀਂਦਾ ਯਾਰ, ਡੱਬਾ ਤਾਂ ਫੜਿਆ ਗਿਆ, ਮੰਨਦੇ ਤੇਰੀ ਗੱਲ। ਆ ਪੰਜ ਚਾਰ ਬੋਤਲਾਂ ਲਿਆਇਆ ਹੋਊ ਇਕੱਠੀਆਂ।
ਸਰਦਾਰ ਬੰਦੇ ਨੇ ਇਹ ਤਾਂ।
ਸਰਦਾਰ ਤਾਂ ਹੈਗੇ ਆ, ਫਿਰ ਉਹ ਕਿ ਸਰਦਾਰਾਂ ਨੂੰ ਟੱਪਿਆ ਪਿਆ ਜੋ ਖਾ ਪੀ ਕੇ ਡਿੱਗਦਾ ਹੈਗਾ ਇਹ।
ਆ ਛੱਡਿਆ ਤਾਂ ਜਾ ਨਹੀਂ ਸਕਦਾ ਫਿਰ।
ਨਹੀਂ, ਛੱਡਣਾ ਤਾਂ ਪਊਗਾ ਤੁਹਾਨੂੰ ਕੋਈ ਮਨ ਤਾਂ।
ਨਾ ਜੀ ਆ। ਕਿਉਂ ਬਾਬੇ ਕਾ ਪਛਾਣ ਲਿਆ?
ਪਛਾਣ ਤਾਂ ਲਿਆ ਜੀ।
ਕਿਉਂ ਉਹਦੇ?
ਮੈਨੂੰ ਪਤਾ ਹੈ, ਗਲਤੀ ਹੋ ਗਈ ਸੀ ਮੇਰੇ ਤੋਂ ਤੇ ਵੱਜ ਗਿਆ ਜੀ, ਲੱਪੜ ਵੱਜ ਗਿਆ ਜੀ।
ਦੇਖ ਕੇ ਮਾਰਿਆ ਕਰੋ ਉਦੋਂ, ਟਾਈਮ ਟਾਈਮ ਦੀ ਗੱਲ ਹੁੰਦੀ ਆ। ਥੋੜੇ ਰੁੱਗ ਪਿੱਛੇ ਉਹਦੇ ਧੱਕੇ ਮਾਰ ਕੇ ਕੱਢਿਆ ਸੀ ਮੈਨੂੰ।
ਠੀਕ ਹੈ ਜੀ, ਮੈਨੂੰ ਤਾਂ ਹੁਣ ਸਿਆਣ ਆਈ ਜੀ ਆਪਣੇ ਪਿੰਡ ਦੀ।
ਟਾਈਮ ਆ ਜਾਂਦਾ ਹੁੰਦਾ ਕਿਸੇ ਦੇ ਨਾਲੇ।
ਹਾਂ, ਟਾਈਮ ਤਾਂ ਆ ਜਾਂਦਾ ਜੀ। ਗਲਤੀ ਹੋ ਗਈ, ਚੱਲ ਤੁਸੀਂ ਇਹਨੂੰ ਛੱਡੋ ਜੀ ਕਿਵੇਂ ਨਾ ਕਿਵੇਂ ਕਰਕੇ, ਫੇਰ ਵੀ ਪਿੰਡ ਦੇ ਬੰਦੇ ਹੋ।
ਚੱਲ ਸਰਪੰਚ ਆ ਫਿਰ ਇਹਨੂੰ।
ਛੱਡੋ ਜੀ, ਛੱਡੋ।
ਛੱਡ ਦਈਏ ਜੀ?
ਛੱਡੋ ਜੀ, ਛੱਡੋ।
ਚਲੋ ਜਾ ਜਾ, ਅੱਗੇ ਤੋਂ ਪੀਣੀ ਨਹੀਂ ਕੀ ਕਦੇ।
ਅੱਬਲਾ ਤਾਂ ਤੌਣੀ ਲਾਉਣੀ ਸੀ ਜੀ ਇਹਦੇ ਜੀ।
ਕਾਹਨੂੰ ਲਾਉਣਾ ਜੀ, ਚਲੋ ਜੀ।
ਚੰਗਾ ਜੀ, ਧੰਨਵਾਦ ਜੀ, ਫੇਰ ਮਿਲਾਂਗੇ ਜੀ।
ਠੀਕ।
ਭੈਣ ਤੂੰ।
ਵੱਡੇ ਸਰਦਾਰ ਨੇ ਹੈਂਕੜੀ ਕੱਢਣੀ ਸੀ, ਕੱਢਤੀ ਨਾ, ਹੁਣ ਪਤਾ ਲੱਗ ਗਿਆ। ਚਲੋ ਆਪਦਾ ਕੰਮ ਕਰੀਏ।